ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਫਿਰੋਜ਼ਪੁਰ ਤੋਂ ਮੱਲਾਂ ਰੋਡ ਤੇ ਜਾ ਰਹੇ ਹਾਂ। ਆਹ ਵੀਰ ਪਤਾ ਨੀ ਕੀ ਕਰੀ ਜਾਂਦੇ ਯਾਰ, ਰੁੱਖ ਈ ਆਹ ਗੰਦ ਪਿਆ ਵੱਢੀ ਜਾਂਦੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆ ਜਾਓ ਮਾੜਾ ਜਿਹਾ, ਇੱਕ ਮਿੰਟ ਰੋਕੋ। ਹੋਰ ਸੁਣਾਓ?
ਵਧੀਆ ਜੀ, ਠੀਕ ਠਾਕ।
ਕੀ ਨਾਮ ਆਪਣਾ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਸੁਣਵਾ ਜੀ।
ਸੁਣਮਾ।
ਮੱਲਾਂ ਵਾਲੇ ਕੋਲ। ਹਾਂਜੀ, ਹਾਂਜੀ, ਹਾਂਜੀ।
ਤੇ ਇਹ ਆਪਾਂ ਕੀ ਕਰ ਰਹੇ ਹਾਂ?
ਇਹ ਆਪਾਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਸ਼ੁਰੂ ਹੋਣ ਵਾਲਾ ਜੀ।
ਅੱਛਾ ਜੀ।
ਤੇ ਸੰਗਤਾਂ ਪੈਦਲ ਜਾਂਦੀਆਂ ਨੇ ਦਰਸ਼ਨ ਦੀਦਾਰੇ ਕਰਨ।
ਅੱਛਾ ਜੀ।
ਤੇ ਉਹਨਾਂ ਕਰਕੇ ਆ ਥੋੜ੍ਹੀ ਸਾਫ਼ ਸਫਾਈ ਕਰ ਰਹੇ ਹਾਂ ਜੀ।
ਸੇਵਾ ਕਰ ਰਹੇ ਜੀ?
ਹਾਂਜੀ, ਹਾਂਜੀ, ਸੇਵਾ।
ਇਹ ਵੀਰ ਸੇਵਾ ਕਰ ਰਹੇ ਨੇ, ਮੈਂ ਤਾਂ ਕੋਈ ਹੋਰ ਭੁਲੇਖੇ ਸੀ ਜੀ।
ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਅਸੀਂ ਜਿੰਨਾ ਕੁ ਸਾਡੇ ਤੋਂ ਹੁੰਦਾ ਪਿਆ, ਅਸੀਂ ਉਨੀ ਕੁ ਸੇਵਾ ਕਰ ਰਹੇ ਹਾਂ।
ਬਹੁਤ ਵਧੀਆ ਜੀ, ਇਹ ਵੀਰ ਸੇਵਾ ਕਰ ਰਹੇ ਨੇ, ਜੋ ਕਿ ਪਿੱਛੇ ਤੱਕ ਵੇਖੋ ਲੋੜ ਵੀ ਏ, ਕਿਉਂਕਿ ਤੁਰ ਕੇ ਆਉਣੇ ਸੰਗਤ ਬਹੁਤ ਜ਼ਿਆਦਾ ਹੈ। ਬਾਕੀ ਇੱਕ ਗੱਲ ਵੀਰ ਜੀ, ਜਿਹੜੀ ਇੱਕ ਸੜਕ ਆ, ਉਹ ਮੇਲੇ ਤੋਂ ਪਹਿਲਾਂ ਬਣਨੀ ਚਾਹੀਦੀ ਸੀ ਨਾ?
ਹਾਂਜੀ, ਹਾਂਜੀ। ਜ਼ਰੂਰ ਬਣਨੀ ਚਾਹੀਦੀ, ਕਿਉਂਕਿ ਜੀ ਬਹੁਤ ਜ਼ਿਆਦਾ ਸੰਗਤ ਜਿਹੜੀ ਨਾ, ਉਹ ਨੰਗੇ ਪੈਰੀਂ ਆਉਂਦੀ ਏ।
ਹਾਂ, ਆਹੀ ਗੱਲ ਆ।
ਜਿਹੜਾ ਕੋਈ ਸੰਗਤ ਨੰਗੇ ਪੈਰੀਂ ਆ ਰਹੀ ਏ, ਉਹਦੇ ਉਹ ਪੱਥਰ ਵੱਜਣਾ, ਉਸ ਤੋਂ ਬਾਅਦ ਚੱਲਿਆ ਨਹੀਂ ਜਾਣਾ ਉਹਨਾਂ ਤੋਂ।
ਹਾਂਜੀ, 3-4, 3 ਕਿਲੋਮੀਟਰ ਦਾ ਪੈਂਡਾ ਹੈ ਨਾ।
ਹਾਂਜੀ, ਹਾਂਜੀ।
ਇਹ ਬੜਾ ਔਖਾ ਹੈ।
ਬਹੁਤ ਖਰਾਬ ਏ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਹੀ ਕਹਿੰਦੇ ਕਿ ਉਹ ਸੜਕ ਜ਼ਰੂਰ ਬਣਾਉਣ, ਭਾਵੇਂ ਥੋੜ੍ਹੀ ਬਹੁਤ ਹੀ ਬਣਾਉਣ, ਜਿਹੜਾ ਲੰਘਣ ਵਾਲਿਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਕਿਉਂਕਿ ਇਹ ਸੇਵਾ ਤਾਂ ਨੌਜਵਾਨ ਕਰ ਲੈਣਗੇ, ਉਹ ਪ੍ਰਸ਼ਾਸਨ ਧਿਆਨ ਦੇਵੇ, ਉਹ ਸੜਕ ਜ਼ਰੂਰ ਬਣਾਓ, ਕਿਉਂਕਿ ਜਿਹੜੇ ਨੰਗੇ ਪੈਰ ਵਾਲੇ ਨੇ ਨਾ, ਉਹ ਨਹੀਂ ਚੱਲ ਸਕਣਾ। ਜੇ ਚੱਲ ਜਾਣਗੇ ਤੇ ਗਾਂਹ ਤੁਰਿਆ ਜਾਣਾ ਉਹਨਾਂ ਕੋਲੋਂ।
ਹਾਂਜੀ, ਹਾਂਜੀ, ਗਾਂਹ ਫਿਰ ਉਹ ਜਦੋਂ ਪੱਥਰ ਹੀ ਪੈਰ 'ਚ ਵੱਜ ਗਿਆ, ਜ਼ਖਮ ਹੋ ਜਾਣੇ ਆ, ਉਸ ਤੋਂ ਬਾਅਦ ਤੁਰਿਆ ਨਹੀਂ ਜਾਣਾ।
ਚਲੋ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਤੁਸੀਂ ਇਹ ਸੇਵਾ ਕਰਨ ਪਹੁੰਚੇ, ਵੇਖ ਕੇ ਬਹੁਤ ਖੁਸ਼ੀ ਹੋਈ ਵੀ ਨੌਜਵਾਨ ਇੰਨਾ ਉਤਸ਼ਾਹ ਰੱਖਦੇ ਨੇ। ਤੇ ਵੀਡੀਓ ਮੇਰੇ ਭਰਾ ਸ਼ੇਅਰ ਕਰ ਦਿਆ ਜੇ ਇਹਨਾਂ ਦਾ ਹੌਸਲਾ ਵਧਾਉਣ ਵਾਸਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।